ਇਸ ਖਬਰ ਦੀ ਅਸਲੀਅਤ ਜਾਣਨ ਤੋਂ ਪਹਿਲਾਂ ਸਾਹਮਣੇ ਦਰਵਾਜ਼ੇ ਉੱਤੇ ਲਟਕਦੀ ਤਖਤੀ ਨੂੰ ਗੌਰ ਨਾਲ ਦੇਖੋ। ਉਮੀਦ ਹੈ ਕਿ ਤੁਸੀਂ ਇਸ ਤਖਤੀ ਨੂੰ ਗੌਰ ਨਾਲ ਪੜ੍ਹ ਲਿਆ ਹੋਵੇਗਾ, ਪਰ ਫਿਰ ਵੀ ਅਸੀਂ ਤੁਹਾਨੂੰ ਇੱਕ ਵਾਰ ਦੱਸ ਦਿੰਦੇ ਹਾਂ। ਇਸ ਤਖਤੀ ਉੱਤੇ ਲਿਖਿਆ ਹੈ ਕਿ ਫੈਕਟਰੀ ਵਿੱਚ ਕੰਮ ਕਰਨ ਵਾਲੀਆਂ ਜਨਾਨੀਆਂ ਦੀ ਲੋੜ ਹੈ। ਪਰ ਜਨਾਬ, ਇਸ ਇਸ਼ਤਿਹਾਰ ਤੋਂ ਬਾਅਦ ਜਨਾਨੀਆਂ ਇਸ ਫੈਕਟਰੀ ਦੇ ਵਿੱਚ ਪਹੁੰਚੀਆਂ ਜਾਂ ਨਹੀਂ ਪਹੁੰਚੀਆਂ, ਇਸ ਬਾਰੇ ਤਾਂ ਸਾਨੂੰ ਪਤਾ ਨਹੀਂ, ਪਰ ਜਿਹੜੇ ਬੰਦੇ ਇਸ ਫੈਕਟਰੀ ਦੇ ਵਿੱਚ ਅੱਧੀ ਰਾਤ ਨੂੰ ਪਹੁੰਚੇ ਨੇ, ਉਹਨਾਂ ਨੇ ਤਾਂ ਫੈਕਟਰੀ 'ਚ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਨੂੰ ਦੇਖ ਮਾਲਕਾਂ ਦੇ ਹੋਸ਼ ਫਾਕਤਾ ਹੋ ਗਏ ਤੇ ਮਾਲਕਾਂ ਦੀ ਨੀਂਦ ਉੱਡ ਗਈ।
ਭਾਜੀ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਮਨਦੀਪ ਕੁਮਾਰ ਹੈ ਜੀ।
ਕੀ ਗੱਲ ਹੋਈ ਭਾਜੀ ਅੱਜ?
ਸਰ, ਮੈਂ ਰਾਤੀ ਫੈਕਟਰੀ ਵਧਾ ਕੇ ਗਿਆ, ਸਵੇਰੇ ਨੌਂ ਵਜੇ ਮੈਂ ਆਇਆ ਤੇ ਮੇਰੇ ਸ਼ਟਰ ਦੇ ਤਾਲੇ ਟੁੱਟੇ ਪਏ ਸੀ। ਇੱਥੇ ਅੰਦਰ ਆ ਕੇ ਦੇਖਿਆ, ਦਫ਼ਤਰ ਦਾ ਆਫਿਸ ਵੀ ਟੁੱਟਾ ਪਿਆ ਸੀਗਾ। ਜਿੰਨਾ ਜਿਹੜਾ ਰੈਡੀ ਸਟਾਕ ਸੀ ਜਾਂ ਸਪੇਅਰ ਪਾਰਟਸ ਬਰਾਸ ਦੇ ਪਏ ਸੀ, ਪਿੱਤਲ ਦੇ ਸੀ ਪਏ ਸੀ, ਸਭ ਚੱਕ ਕੇ ਲੈ ਗਏ।
ਸਰ, ਫੈਕਟਰੀ ਕਿਹੜੇ ਏਰੀਆ 'ਚ ਪੈਂਦੀ ਹੈ ਜੀ?
ਦਾਦਾ ਕਲੋਨੀ ਸਰ।
ਕੋਈ ਸੀਸੀਟੀਵੀ ਵੀ ਇਹਦੇ ਵਿੱਚ ਹੈ ਜੀ?
ਸੀਸੀਟੀਵੀ ਸਰ ਆਂਢ ਗੁਆਂਢ ਲੱਗੇ ਨੇ ਔਰ ਬਟ ਹੈ ਮਾਲਕ ਆਏ ਨਹੀਂ, ਆਂਦੇ ਤੇ ਮੇਰੇ ਕੋਲ ਚੈੱਕ ਕਰਾ ਲਵਾਂਗਾ।
ਕਿੰਨਾ ਕੁ ਭਾਜੀ ਨੁਕਸਾਨ ਹੋਇਆ?
ਸਰ, ਲੱਖ ਡੇਢ ਲੱਖ ਦਾ ਨੁਕਸਾਨ ਆਇਆ।
ਇਹ ਪੁਲਿਸ ਨੂੰ ਕਾਲ ਕੀਤੀ?
ਕੀਤੀ ਸਰ ਕੋਲ।
ਇਹ ਕੀ ਲੱਗਦਾ ਜਿਹੜਾ ਚੋਰੀ ਹੋਈ, ਕੁਝ ਸ਼ੱਕੀ ਬੰਦੇ ਤੇ ਲੱਗਦਾ, ਕੀ ਲੱਗਦਾ ਤੁਹਾਨੂੰ?
ਸਰ, ਨਸ਼ੇੜੀਆਂ ਦੇ ਕੰਮ ਹੋਣੇ, ਹੋਰ ਕੌਣ ਹੋ ਸਕਦਾ ਇੱਥੇ?
ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਸਰ, ਲੱਖ ਡੇਢ ਲੱਖ ਦਾ ਨੁਕਸ- ਪਿੱਤਲ ਚੱਕ ਕੇ ਲੈ ਗਏ।
ਹਾਂਜੀ, ਕੀ ਨਾਮ ਜੀ ਆਪਣਾ?
ਏਐਸਏ ਬਲਵਿੰਦਰ ਕੁਮਾਰ, ਡਿਵੀਜ਼ਨ ਨੰਬਰ ਅੱਠ ਤੋਂ ਆਏ ਆ।
ਸਰ, ਅੱਜ ਜਿਹੜੀ ਚੋਰੀ ਦੀ ਤੁਹਾਨੂੰ ਸੂਚਨਾ ਆਈ, ਉਹਦੇ ਦੱਸ ਦਿਓ ਮਾੜਾ ਜਿਹਾ।
ਹਾਂਜੀ, ਇੱਥੇ ਨਾ ਐਮ ਐਸ ਦਾਦਾ ਕਲੋਨੀ, ਐਮ ਐਸ ਕਲੋਨੀ ਆ ਆਪਣੇ, ਉੱਥੇ ਇੱਕ ਇੰਡਸਟਰੀ ਬਣੀ ਹੋਈ ਆ ਤੇ ਉੱਥੇ ਇਨਫੋਰਮੇਸ਼ਨ ਆਈ ਸਵੇਰੇ ਸਾਨੂੰ ਤੇ ਰਾਤੀ ਕਹਿੰਦੇ ਉੱਥੇ ਚੋਰੀ ਹੋ ਗਈ ਤੇ ਉਹ ਪਿੱਤਲ ਦਾ ਸਮਾਨ ਵਗੈਰਾ ਬਣਦਾ ਇਹਨਾਂ ਦਾ, ਟੂਟੀਆਂ ਵਗੈਰਾ, ਬਾਲ ਬਾਲ ਬਣਦੇ, ਉਹ ਲੈ ਗਏ ਆ।
ਇਹ ਕਿੰਨਾ ਕੁ ਨੁਕਸਾਨ ਹੋਇਆ ਜਾਪਦਾ ਜੀ?
ਉਹ ਇੱਕ ਲੱਖ ਰੁਪਏ ਦਾ ਕਹਿੰਦੇ ਸਮਾਨ ਚੋਰੀ ਹੋ ਗਿਆ, ਪਿੱਤਲ ਦਾ ਸਮਾਨ ਆ ਤੇ ਬਣਿਆ ਸੀਗਾ, ਪੈਕ ਕੀਤਾ ਸੀ, ਉਹ ਪੈਕ ਖੋਲ ਕੇ ਲੈ ਗਏ ਇਹ।
ਕੋਈ ਸੀਸੀਟੀਵੀ ਮੌਕੇ ਤੇ ਬਰਾਮਦ ਹੋਈ?
ਹਾਂਜੀ ਹਾਂਜੀ, ਸੀਸੀਟੀ ਤੇ ਦੋ ਬੰਦੇ ਆਏ ਆ, ਸੀਸੀਟੀ ਕੈਮਰੇ ਵਿੱਚ ਨਜ਼ਰ ਆਏ ਆ ਤੇ ਐਕਟਿਵਾ ਤੇ ਆਏ ਦੋ ਜਣੇ ਤੇ ਉਹ ਤਾਲੇ ਤੋੜੇ ਉਹਨਾਂ ਨੇ, ਤਾਲੇ ਤੋੜ ਕੇ ਅੰਦਰ ਚਲੇ ਗਏ। ਥੋੜ੍ਹੇ ਚਿਰ ਬਾਅਦ ਹੀ ਸਮਾਨ ਜਿਹੜਾ ਲੈ ਗਏ ਆਪਣਾ।
ਕੀ ਕਾਰਵਾਈ ਕੀਤੀ ਜਾ ਰਹੀ?
ਕਾਰਵਾਈ ਬਸ ਇਨਵੈਸਟੀਗੇਸ਼ਨ ਚੱਲ ਚੱਲ ਰਹੀ ਹੈ ਜੀ ਔਰ ਸੀਸੀਟੀ ਫੁਟੇਜ ਦੀ ਮਦਦ ਨਾਲ, ਬਾਕੀ ਜਿਹਨਾਂ ਕੋਈ ਸ਼ੱਕ ਹੈ ਤਾਂ ਅਸੀਂ ਉਹਨਾਂ ਤੋਂ ਵੀ ਪੁੱਛਗਿੱਛ ਕਰ ਰਹੇ ਹਾਂ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਕੇ ਚੋਰਾਂ ਦੀ ਭਾਲ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਉਹਨਾਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।